ਜਦੋਂ ਮੈਨੂੰ ਗਲ ਨਾਲ ਲਾਵੇਂ ਰਾਂਝਣਾ, ਜਦੋਂ ਮੈਨੂੰ ਗਲ ਨਾਲ ਲਾਵੇਂ ਰਾਂਝਣਾ, ਮੈਨੂੰ ਲੱਗਦਾ ਏ ਅੱਲਾ ਦੀ ਪਨਾਹ ਵਰਗਾ ਸਾਡਾ ਮਿਲਣਾ, ਹਾਏ ਸਾਡਾ ਮਿਲਣਾ, ਸਾਡਾ ਮਿਲਣਾ ਏ ਰਾਵੀ ਤੇ ਚਨਾਂ ਵਰਗਾ ਸਾਡਾ ਮਿਲਣਾ, ਓ ਸਾਡਾ ਮਿਲਣਾ।
ਜਦੋਂ ਇਹ ਫਿਲਮ ਲਿਖਣੀ ਸ਼ੁਰੂ ਕੀਤੀ ਸੀ, ਮਨ ਦੇ ਵਿੱਚ ਇੱਕ ਕਹਿ ਲਓ ਵੀ ਜਦੋਂ ਲਿਖਦਾ ਹੈ ਨਾ ਆਰਟਿਸਟ, ਉਦੋਂ ਮਾਈਂਡ 'ਚ ਕੁਛ ਨਾ ਕੁਛ ਕਨਸੈਪਟ ਚੱਲਦੇ ਹੁੰਦੇ ਆ, ਪਰ ਉਹਦਾ ਆਊਟਕਮ ਕੀ ਨਿਕਲਣਾ ਇਹ ਨਹੀਂ ਪਤਾ ਹੁੰਦਾ।
ਮੈਂ ਕਦੀ ਵੀ ਕੋਈ ਚੀਜ਼ ਜਦੋਂ ਲਿਖਦਾ ਆ ਨਾ, ਮੈਂ ਇਹ ਸੋਚ ਕੇ ਨਹੀਂ ਲਿਖਦਾ ਕਿ ਇਹਦਾ ਅੰਜਾਮ ਕੀ ਹੋਊਗਾ, ਇਹ ਮੇਰੇ YouTube channel ਤੇ ਪੈਣੀ ਹੈ ਜਾਂ ਕਿਤੇ ਹੋਰ ਪੈਣੀ ਹੈ, ਇਹ 'ਚੋਂ ਫਿਲਮ ਕੱਢਣੀ ਹੈ ਜਾਂ ਕਿਤਾਬ ਕੱਢਣੀ ਹੈ। ਜਿਹੜਾ ਕ੍ਰੀਏਟਿਵ ਫਲੋ ਹੁੰਦਾ ਨਾ, ਉਹ ਮੈਨੂੰ ਲੱਗਦਾ ਕਿ ਉਹ ਫਲੋ ਹੁੰਦਾ।
ਮੂਵੀ ਲਿਖੀ ਤਾਂ ਕਿਰਦਾਰ ਮਾਈਂਡ ਦੇ ਵਿੱਚ ਜਦੋਂ ਚੱਲਦੇ ਆ ਤਾਂ ਨਿਰਵੈਰ ਪੰਨੂ ਜਿਹੜੇ ਨੇ ਇਸ ਮੂਵੀ ਦੇ ਵਿੱਚ ਨਜ਼ਰ ਆ ਰਹੇ ਆ, ਉਹਨਾਂ ਦਾ ਪਹਿਲਾ ਡੈਬਿਊ ਹੈ। ਤਨੂ ਗਰੇਵਾਲ ਮੈਮ ਪਹਿਲਾਂ ਵੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ, ਤਾਂ ਉਹ ਪਰਸਨੈਲਿਟੀ ਜਿਹੜੀ ਗੀਤਾ ਦੇ ਵਿੱਚ ਹਮੇਸ਼ਾ ਨਜ਼ਰ ਆਈ ਆ, ਉਸ ਨੂੰ ਉਹ ਕਰੈਕਟਰ ਦੇ ਵਿੱਚ ਦੇਖਣਾ ਉਹ ਕਿੰਨਾ ਕੁ ਜ਼ਰੂਰੀ ਸਮਝਦੇ ਹੋ?
ਬੜਾ ਵਧੀਆ, ਉਹ ਬੜੇ ਸ਼ਰਮਾਕਲ ਜੇ ਤੇ ਬੜੇ ਪਿਆਰੇ ਇਨਸਾਨ ਨੇ ਔਰ ਖਾਸ ਕਰਕੇ AI ਨੇ ਸਾਡੀ ਬੜੀ ਹੈਲਪ ਕੀਤੀ। ਅਸੀਂ ਜਿਹੜੀਆਂ ਇਮੇਜਿਸ ਜਨਰੇਟ ਕਰਕੇ ਦੇਖੀਆਂ, ਉਹਦੇ ਤੋਂ ਅੰਦਾਜ਼ਾ ਹੋ ਗਿਆ ਕਿ ਕਿਹੜੀਆਂ-ਕਿਹੜੀਆਂ ਲੁੱਕਸ ਉਹਨਾਂ ਨੂੰ ਜ਼ਿਆਦਾ ਸੂਟ ਕਰਨਗੀਆਂ। ਤਨੂ ਜੀ ਦੇ ਨਾਲ ਵੀ ਅਸੀਂ ਇਹੀ ਐਕਸਪੈਰੀਮੈਂਟ ਕੀਤਾ ਸੀਗਾ, ਇਹਨਾਂ ਨੂੰ AI generated photos ਵੀ ਭੇਜੀਆਂ ਸੀਗੀਆਂ ਅਸੀਂ। ਸੋ ਉਹ ਕਿਤੇ ਨਾ ਕਿਤੇ ਟੈਕਨੋਲੋਜੀ ਨੇ ਵੀ ਉਹ ਸਾਥ ਦਿੱਤਾ ਤਾਂ ਚੀਜ਼ਾਂ ਸਾਡੀ ਗ੍ਰਿਪ 'ਚ ਬਹੁਤ ਇਨੀਸ਼ੀਅਲੀ ਆ ਗਈਆਂ ਸੀ। ਫਿਲਮ ਜਿਹੜੀ ਹੈ ਨਾ, ਰੋਮਾਂਸ ਤੇ ਕਾਮੇਡੀ ਦੇ ਨਾਲ ਨਾਲ ਪੰਜਾਬ ਦੀ ਗੱਲ ਕਰਦੀ ਹੈ, ਪਾਰਟੀਸ਼ਨ ਦੀ ਗੱਲ ਕਰਦੀ ਹੈ, ਲਹਿੰਦੇ ਚੜ੍ਹਦੇ ਪੰਜਾਬ ਦੋਵਾਂ ਪਾਸਿਆਂ ਦੇ ਵਿੱਚ ਜਿਹੜੀ ਉਹ ਮੁਹੱਬਤ ਹੈ ਉਹਦੀ ਗੱਲ ਕਰਦੀ ਹੈ।
ਕਹਾਣੀ ਦੇ ਵਿੱਚ ਤੁਸੀਂ ਮੇਨ ਐਕਟਿੰਗ ਦਾ ਰੋਲ ਕੀਤਾ ਔਰ ਨਿਰਵੈਰ ਪੰਨੂ ਤੁਹਾਡੇ ਨਾਲ ਮੌਜੂਦ ਨੇ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਸਰ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਸਟੋਰੀ ਬਹੁਤ ਵਧੀਆ ਲਿਖੀ ਜੀ ਵੀਰ ਜੀ ਨੇ ਤੇ ਇਹਦਾ ਹਿੱਸਾ ਬਣ ਕੇ ਮੈਂ ਬਹੁਤ ਹੀ ਗ੍ਰੇਟਫੁਲ ਫੀਲ ਕਰਦੀ ਹਾਂ।
ਸੂਹੇ ਵੇ ਚੀਰੇ ਵਾਲਿਆ ਟੈਗਲਾਈਨ ਤੁਸੀਂ ਪੰਜਾਬੀ ਗੀਤਾਂ ਦੇ ਵਿੱਚ, ਬੋਲੀਆਂ ਦੇ ਵਿੱਚ ਅਕਸਰ ਸੁਣੀ ਹੋਏਗੀ ਤੇ ਇਸ ਟੈਗਲਾਈਨ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਦੇ ਵਿੱਚ ਸਾਡੇ ਪੰਜਾਬ ਦੀ ਇੱਕ ਝਲਕ ਨਜ਼ਰ ਆਉਂਦੀ ਹੈ ਔਰ ਬਹੁਤ ਸਾਰੀਆਂ ਚੀਜ਼ਾਂ ਇਸ ਫਿਲਮ ਦੇ ਨਾਲ ਜੁੜੀਆਂ ਹੋਈਆਂ ਨੇ ਜਿਹੜੀ ਜਲਦ ਹੀ ਤੁਹਾਨੂੰ ਸਿਨੇਮਾ ਘਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ। ਤਾਂ ਜੇਕਰ ਸਟਾਰ ਕਾਸਟ ਦੀ ਗੱਲ ਕੀਤੀ ਜਾਵੇ, ਸਟਾਰ ਕਾਸਟ ਦੇ ਵਿੱਚ ਸਭ ਦੇ ਪਸੰਦੀਦਾਰ ਨਿਰਵੈਰ ਪੰਨੂ, ਤਨੂ ਗਰੇਵਾਲ ਮੈਮ, ਵੀਰ ਸਿੰਘ ਮੌਜੂਦ ਨੇ ਸਾਡੇ ਨਾਲ। ਅਸੀਂ ਗੱਲਬਾਤ ਕਰਦੇ ਹਾਂ ਸਟਾਰ ਕਾਸਟ ਦੇ ਕੁਝ ਖਾਸ ਗੱਲਾਂ ਤੁਹਾਡੇ ਅੱਗੇ ਰੱਖਾਂਗੇ ਕਿਉਂਕਿ ਇਸ ਮੂਵੀ ਦੇ ਐਕਸਪੀਰੀਅੰਸ ਇਹਨਾਂ ਦਾ ਅਲੱਗ ਹੀ ਰਹਿਣ ਵਾਲਾ ਹੈ। ਜਿੱਥੇ ਟੈਗਲਾਈਨ ਇੰਨੀ ਸੋਹਣੀ ਹੋਏਗੀ ਤਾਂ ਸੋਚੋ ਮੂਵੀ ਦੇ ਵਿੱਚ ਕਨਸੈਪਟ ਕਿੰਨਾ ਵਧੀਆ ਹੋਏਗਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ, ਠੀਕ ਠਾਕ ਹੋ?
ਤੇ ਮੈਂ ਇੱਥੇ ਪਹਿਲਾਂ ਹੀ ਇੰਟਰੋਡਕਸ਼ਨ ਦੀ ਕੋਈ ਲੋੜ ਤਾਂ ਨਹੀਂ ਹੈ, ਕਿਉਂਕਿ ਬੀਰ ਸਿੰਘ ਜਿਨ੍ਹਾਂ ਨੂੰ ਸਾਰੇ ਪਹਿਚਾਣਦੇ ਨੇ ਪੰਜਾਬ ਦੇ ਵਿੱਚ, ਜੇਕਰ ਸਿੰਗਿੰਗ ਦੇ ਵਿੱਚ ਰੂਹਾਨੀਅਤ ਦੀ, ਦਿਲ ਨੂੰ ਸਕੂਨ ਪਾਉਣ ਵਾਲੀ ਕੋਈ ਆਵਾਜ਼ ਹੋਵੇ ਤਾਂ ਉਹ ਬੀਰ ਸਿੰਘ ਦੀ ਆਵਾਜ਼ ਹੁੰਦੀ ਹੈ, ਉਹਨਾਂ ਦੇ ਲਿਖੇ ਹੋਏ ਸ਼ਬਦ ਹੁੰਦੇ ਨੇ। ਤਨੂ ਗਰੇਵਾਲ, ਜਿਨ੍ਹਾਂ ਨੂੰ ਕਿ ਕਈ ਗਾਣਿਆਂ ਦੇ ਵਿੱਚ, ਕਈ ਫਿਲਮਾਂ ਦੇ ਵਿੱਚ ਵੀ ਤੁਸੀਂ ਦੇਖਿਆ ਔਰ ਸਾਰੇ ਪਸੰਦ ਵੀ ਕਰਦੇ ਨੇ। ਤਾਂ ਸਰ, ਕਿਵੇਂ ਦੇਖਦੇ ਹੋ ਵੀ ਤੁਸੀਂ ਇਹ ਮੂਵੀ ਨੂੰ ਲਿਖਿਆ ਹੈ, ਸ਼ਬਦ ਸਿਰਫ ਗਾਣਿਆਂ ਤੋਂ ਬਾਅਦ ਹੁਣ ਫਿਲਮਾਂ ਦੇ ਵਿੱਚ ਨਜ਼ਰ ਆਏ ਹੈ, ਇੱਕ ਨਵਾਂ ਕਨਸੈਪਟ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਇੰਨਾ ਹੀ ਕਹੂੰਗਾ ਜੀ, ਜਰਨੀ ਬੜੀ ਪਿਆਰੀ ਸੀਗੀ, ਬਹੁਤ ਮਜ਼ੇ ਨਾਲ ਅਸੀਂ ਬਣਾਈ ਹੈ ਐਂਡ ਬਹੁਤ ਖੁਸ਼ ਹਾਂ ਇਸ ਫਿਲਮ ਨੂੰ ਬਣਾ ਕੇ ਅਸੀਂ।
ਜੀ, ਜਦੋਂ ਇਹ ਫਿਲਮ ਲਿਖਣੀ ਸ਼ੁਰੂ ਕੀਤੀ ਸੀ, ਮਨ ਦੇ ਵਿੱਚ ਇੱਕ ਕਹਿ ਲਓ ਵੀ ਜਦੋਂ ਲਿਖਦਾ ਹੈ ਨਾ ਆਰਟਿਸਟ, ਉਦੋਂ ਮਾਈਂਡ 'ਚ ਕੁਛ ਨਾ ਕੁਛ ਕਨਸੈਪਟ ਚੱਲਦੇ ਹੁੰਦੇ ਆ, ਪਰ ਉਹਦਾ ਆਊਟਕਮ ਕੀ ਨਿਕਲਣਾ ਇਹ ਨਹੀਂ ਪਤਾ ਹੁੰਦਾ, ਰਿਜ਼ਲਟਸ ਕੀ ਹੋਣੇ ਆ ਉਹ ਨਹੀਂ ਪਤਾ। ਬਟ ਇਹ ਹੁਣ ਬਣ ਚੁੱਕੀ ਹੈ ਫਿਲਮ ਔਰ ਲੋਕ ਜਿਹੜੇ ਨੇ ਕਾਫੀ ਖੁਸ਼ ਨੇ ਕਿਉਂਕਿ ਇਹਨੂੰ ਤੁਸੀਂ ਲਿਖਿਆ, ਇਹਦੇ ਵਿੱਚ ਤੁਸੀਂ ਖੁਦ ਆਪ ਹੋ ਔਰ ਇਹਦਾ ਸਾਰਾ ਬੈਕਗ੍ਰਾਉਂਡ ਤੁਹਾਡੇ ਵੱਲੋਂ ਹੀ ਲਿਖਿਆ ਗਿਆ।
ਮੈਂ ਕਦੀ ਵੀ ਕੋਈ ਚੀਜ਼ ਜਦੋਂ ਲਿਖਦਾ ਆ ਨਾ, ਮੈਂ ਇਹ ਸੋਚ ਕੇ ਨਹੀਂ ਲਿਖਦਾ ਕਿ ਇਹਦਾ ਅੰਜਾਮ ਕੀ ਹੋਊਗਾ, ਇਹ ਮੇਰੇ YouTube channel ਤੇ ਪੈਣੀ ਹੈ ਜਾਂ ਕਿਤੇ ਹੋਰ ਪੈਣੀ ਹੈ, ਇਹ 'ਚ ਫਿਲਮ ਕੱਢਣੀ ਹੈ ਜਾਂ ਕਿਤਾਬ ਕੱਢਣੀ ਹੈ। ਜਿਹੜਾ ਕ੍ਰੀਏਟਿਵ ਫਲੋ ਹੁੰਦਾ ਨਾ, ਉਹ ਮੈਨੂੰ ਲੱਗਦਾ ਕਿ ਉਹ ਫਲੋ ਹੁੰਦਾ, ਉਹਦੇ 'ਚ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਇਹ ਕੀ ਉਹਨੂੰ ਕਹਿ ਸਕਦੇ ਆ ਕਿ ਪੋਲਿਊਸ਼ਨ ਵਾਂਗ ਹੁੰਦੀਆਂ, ਇਹ ਉਸ ਆਈਡੀਏ ਨੂੰ ਪੋਲਿਊਟ ਕਰ ਦਿੰਦੀਆਂ ਨੇ। ਸੋ ਉਹਦੇ ਕੋਰ ਨੂੰ ਸਮਝਦੇ ਹੋਏ ਬਸ ਉਹਨੂੰ ਇੱਕ ਫਲੋ ਦੇ ਵਾਂਗੂ ਆਉਣ ਦੇਣਾ ਚਾਹੀਦਾ। ਜਦੋਂ ਤੁਹਾਡੇ ਹੱਥ 'ਚ ਹੋਵੇ ਫਿਰ ਦੇਖ ਲਓ ਕਿ ਇਹਦੇ 'ਚ ਕੀ ਕਰਨਾ ਹੈ ਤੁਸੀਂ, ਹੈ ਨਾ। ਸੋ ਇਹਦੇ 'ਚ ਵੀ ਅਸੀਂ ਇੱਦਾਂ ਹੀ ਕੀਤਾ ਸੀਗਾ ਔਰ ਫਿਲਮ ਲਿਖਦਿਆਂ ਹੋਇਆਂ, ਸ਼ੂਟ ਕਰਦਿਆਂ ਹੋਇਆਂ, ਹੈ ਨਾ, ਸੈਟਸ ਦੇ ਉੱਤੇ, ਐਡਿਟ ਦੇ ਉੱਤੇ, ਹਰ ਥਾਂ 'ਤੇ ਅਸੀਂ ਬਹੁਤ ਮਜ਼ੇ ਨਾਲ ਕੰਮ ਕੀਤਾ ਜੀ।
ਜਿਵੇਂ ਹੁਣ ਤੁਸੀਂ ਮੂਵੀ ਲਿਖੀ ਤਾਂ ਕਿਰਦਾਰ ਮਾਈਂਡ ਦੇ ਵਿੱਚ ਜਦੋਂ ਚੱਲਦੇ ਆ ਤਾਂ ਨਿਰਵੈਰ ਪੰਨੂ ਜਿਹੜੇ ਨੇ ਇਸ ਮੂਵੀ ਦੇ ਵਿੱਚ ਨਜ਼ਰ ਆ ਰਹੇ, ਉਹਨਾਂ ਦਾ ਪਹਿਲਾ ਡੈਬਿਊ ਹੈ। ਤਨੂ ਗਰੇਵਾਲ ਮੈਮ ਪਹਿਲਾਂ ਵੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ, ਤਾਂ ਉਹ ਪਰਸਨੈਲਿਟੀ ਜਿਹੜੀ ਗੀਤਾਂ ਦੇ ਵਿੱਚ ਹਮੇਸ਼ਾ ਨਜ਼ਰ ਆਈ ਆ, ਉਸ ਨੂੰ ਉਹ ਕਰੈਕਟਰ ਦੇ ਵਿੱਚ ਦੇਖਣਾ ਉਹ ਕਿੰਨਾ ਕੁ ਜ਼ਰੂਰੀ ਸਮਝਦੇ ਹੋ? ਅੱਜ ਨਿਰਵੈਰ ਪੰਨੂ ਸਾਡੇ ਨਾਲ ਮੌਜੂਦ ਨਹੀਂ ਹੈਗੇ ਇਸ ਵੇਲੇ, ਪਰ ਫਿਲਮ ਦੇ ਵਿੱਚ ਦੌਰਾਨ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਉਹਨਾਂ ਦਾ?
ਨਹੀਂ, ਬੜਾ ਵਧੀਆ, ਉਹ ਬੜੇ ਸ਼ਰਮਾਕਲ ਜੇ ਤੇ ਬੜੇ ਪਿਆਰੇ ਇਨਸਾਨ ਨੇ ਔਰ ਖਾਸ ਕਰਕੇ AI ਨੇ ਸਾਡੀ ਬੜੀ ਹੈਲਪ ਕੀਤੀ। ਅਸੀਂ ਜਿਹੜੀਆਂ ਇਮੇਜਿਸ ਜਨਰੇਟ ਕਰਕੇ ਦੇਖੀਆਂ, ਉਹਦੇ ਤੋਂ ਅੰਦਾਜ਼ਾ ਹੋ ਗਿਆ ਕਿ ਕਿਹੜੀਆਂ-ਕਿਹੜੀਆਂ ਲੁੱਕਸ ਉਹਨਾਂ ਨੂੰ ਜ਼ਿਆਦਾ ਸੂਟ ਕਰਨਗੀਆਂ। ਤਨੂ ਜੀ ਦੇ ਨਾਲ ਵੀ ਅਸੀਂ ਇਹੀ ਐਕਸਪੈਰੀਮੈਂਟ ਕੀਤਾ ਸੀਗਾ, ਇਹਨਾਂ ਨੂੰ AI generated photos ਵੀ ਭੇਜੀਆਂ ਸੀਗੀਆਂ ਅਸੀਂ। ਸੋ ਉਹ ਕਿਤੇ ਨਾ ਕਿਤੇ ਟੈਕਨੋਲੋਜੀ ਨੇ ਵੀ ਉਹ ਸਾਥ ਦਿੱਤਾ ਤਾਂ ਚੀਜ਼ਾਂ ਸਾਡੀ ਗ੍ਰਿਪ 'ਚ ਬਹੁਤ ਇਨੀਸ਼ੀਅਲੀ ਆ ਗਈਆਂ ਸੀ।
ਜੀ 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 ਤੁਸੀਂ ਫਿਲਮਾਂ ਦੇ ਵਿੱਚ ਪਹਿਲਾਂ ਜਿਹੜਾ ਪਹਿਲੇ ਫਿਲਮ ਲਿਖੀ ਆ ਔਰ ਇਸ ਦੇ ਨਾਲ ਗੀਤਾਂ ਦੇ ਵਿੱਚ ਸ਼ਬਦ ਜਿਹੜੇ ਸਾਨੂੰ ਮਿਲਦੇ, ਹਮੇਸ਼ਾ ਸਕੂਨ ਹੀ ਮਿਲਦਾ। ਕੋਈ ਵੀ ਗੀਤ ਲੈ ਲਿੱਤਾ ਜਾਵੇ, ਸਾਨੂੰ ਕਿ ਸਾਡੀ ਜਨਰੇਸ਼ਨ ਨੂੰ ਕਿ ਸਾਡੇ ਪੇਰੈਂਟਸ ਨੂੰ, ਸਾਡੇ ਗ੍ਰੈਂਡ ਪੇਰੈਂਟਸ ਨੂੰ, ਸਭ ਨੂੰ ਪਸੰਦ ਆਉਂਦਾ। ਉਹ ਆਪਣਾ ਤੁਸੀਂ ਔਰਾ ਜਿਹੜਾ ਬਣਾਇਆ ਹੋਇਆ, ਇਸ ਫਿਲਮ ਦੇ ਵਿੱਚ ਵੀ ਗੀਤ ਜਿਹੜਾ ਤੁਹਾਡਾ ਕੋਈ ਹੈਗਾ?
ਹਾਂ, ਇਹਦੇ 'ਚ ਮੈਂ 7 ਗੀਤ ਲਿਖੇ ਨੇ ਜੀ ਫਿਲਮ ਦੇ ਵਿੱਚ, ਇਨ ਟੋਟਲ 9 ਗੀਤ ਨੇ ਔਰ 7 ਚੋਂ 3 ਗੀਤ ਮੈਂ ਗਾਏ ਨੇ ਜੀ।
ਕੋਈ ਗੀਤ ਹੋ ਜੇ ਫਿਰ ਜਿਹੜਾ ਫਿਲਮ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇ।
ਹਾਂ ਜੀ, ਜ਼ਰੂਰ।
ਜਦੋਂ ਮੈਨੂੰ ਗਲ ਨਾਲ ਲਾਵੇਂ ਰਾਂਝਣਾ, ਜਦੋਂ ਮੈਨੂੰ ਗਲ ਨਾਲ ਲਾਵੇਂ ਰਾਂਝਣਾ, ਮੈਨੂੰ ਲੱਗਦਾ ਏ ਅੱਲਾ ਦੀ ਪਨਾਹ ਵਰਗਾ ਸਾਡਾ ਮਿਲਣਾ, ਹਾਏ ਸਾਡਾ ਮਿਲਣਾ, ਸਾਡਾ ਮਿਲਣਾ ਏ ਰਾਵੀ ਤੇ ਚਨਾਂ ਵਰਗਾ ਸਾਡਾ ਮਿਲਣਾ, ਓ ਸਾਡਾ ਮਿਲਣਾ। Thank you ਜੀ।
ਤੁਸੀਂ ਦੱਸਿਆ ਵੀ ਇਹ ਜਿਹੜੇ ਤੁਸੀਂ ਬੋਲ ਬੋਲੇ ਹੈ, ਸਾਡਾ ਮਿਲਣਾ ਰਾਵੀ ਤੇ ਚਨਾਬ ਵਰਗਾ। ਹੁਣ ਜਿਹੜੀ ਵੰਡੀ ਹੈ ਉਹ ਕਹਾਣੀ ਦੇ ਵਿੱਚ ਵੀ ਨਜ਼ਰ ਆਈ। ਅਸੀਂ ਟ੍ਰੇਲਰ ਦੇਖਿਆ, ਉਹ ਚੀਜ਼ਾਂ ਦੇਖਣ ਨੂੰ ਮਿਲੀਆਂ ਜੋ ਸ਼ਾਇਦ ਕਿਤਾਬਾਂ ਦੇ ਵਿੱਚ ਜਾਂ ਇਤਿਹਾਸ ਸੁਣਨ ਨੂੰ ਹੀ ਮਿਲਿਆ। ਤਾਂ ਇਹ ਫਿਲਮ ਦੇ ਵਿੱਚ ਖਾਸ ਕਿਹੜੀ ਚੀਜ਼ ਹੋਣ ਵਾਲੀ ਹੈ ਜਿਹੜੀ ਆਡੀਅੰਸ ਦਾ ਅਟਰੈਕਸ਼ਨ ਦਾ ਕੇਂਦਰ ਬਣਨ ਵਾਲੀ ਹੈ?
ਫਿਲਮ ਜਿਹੜੀ ਹੈ ਨਾ, ਰੋਮਾਂਸ ਤੇ ਕਾਮੇਡੀ ਦੇ ਨਾਲ ਨਾਲ ਪੰਜਾਬ ਦੀ ਗੱਲ ਕਰਦੀ ਹੈ, ਪਾਰਟੀਸ਼ਨ ਦੀ ਗੱਲ ਕਰਦੀ ਹੈ, ਲਹਿੰਦੇ ਚੜ੍ਹਦੇ ਪੰਜਾਬ ਦੋਵਾਂ ਪਾਸਿਆਂ ਦੇ ਵਿੱਚ ਜਿਹੜੀ ਉਹ ਮੁਹੱਬਤ ਹੈ ਉਹਦੀ ਗੱਲ ਕਰਦੀ ਹੈ। ਔਰ ਇਸ ਸਾਰੇ ਫਿਲਮ ਦੇ ਵਿੱਚ ਕਿਸਾਨੀ ਦੀ ਗੱਲ ਵੀ ਹੈ, ਜੋ ਮਾਹੌਲ ਪੰਜਾਬ ਨੇ ਹੰਢਾਏ ਨੇ ਉਹਨਾਂ ਮਾਹੌਲਾਂ ਦੀ ਗੱਲ ਵੀ ਹੈ। ਸੋ ਇਨ ਟੋਟਲ ਅਸੀਂ ਜਿੰਨੇ ਕੁ ਇਮੋਸ਼ਨਸ ਟੱਚ ਕਰ ਸਕਦੇ ਸੀ ਸਟੋਰੀ ਦੇ ਅਰਾਊਂਡ ਰਹਿੰਦਿਆਂ ਹੋਏ, ਉਹ ਕੀਤੇ ਨੇ ਜੀ।
ਤਨੂ ਗਰੇਵਾਲ ਮੈਮ ਨਾਲ ਗੱਲ ਕਰਦੇ ਹਾਂ। ਮੈਮ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਇਹ ਫਿਲਮ ਦੇ ਵਿੱਚ, ਜੋ ਚੀਜ਼ ਜਿਵੇਂ ਸਰ ਨੇ ਦੱਸੀ ਹੈ ਕਿ ਦੋਨੋਂ ਜਿਹੜੇ ਲਹਿੰਦਾ ਤੇ ਚੜ੍ਹਦਾ ਪੰਜਾਬ ਬੇਸ਼ੱਕ ਇੱਕ ਨੇ, ਰੂਹਾਂ ਜਿਹੜੀਆਂ ਅਲੱਗ-ਅਲੱਗ ਹੋਈਆਂ ਨੇ, ਪਰ ਉਹ ਕਹਾਣੀ ਦੇ ਵਿੱਚ ਤੁਸੀਂ ਮੇਨ ਐਕਟਿੰਗ ਦਾ ਰੋਲ ਕੀਤਾ ਔਰ ਨਿਰਵੈਰ ਪੰਨੂ ਤੁਹਾਡੇ ਨਾਲ ਮੌਜੂਦ ਨੇ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਸਰ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਸਟੋਰੀ ਬਹੁਤ ਵਧੀਆ ਲਿਖੀ ਜੀ ਵੀਰ ਜੀ ਨੇ ਤੇ ਇਹਦਾ ਹਿੱਸਾ ਬਣ ਕੇ ਮੈਂ ਬਹੁਤ ਹੀ ਗ੍ਰੇਟਫੁਲ ਫੀਲ ਕਰਦੀ ਹਾਂ ਤੇ ਬਾਕੀ ਬਸ ਇਹੀ ਵੇਟ ਆ ਕਿ ਅਸੀਂ ਰਿਐਕਸ਼ਨ ਦੇਖੀਏ ਸਾਰਿਆਂ ਦੇ 10 ਤਰੀਕ ਨੂੰ।
ਜੀ, ਕੀ ਤੁਸੀਂ ਆਪਣੇ ਵੱਲੋਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਡੀਅੰਸ ਨੂੰ?
ਹਾਂਜੀ। ਹਾਂਜੀ, ਇਹੀ ਕਿ ਤੁਸੀਂ ਆਪਣੀ ਫਰੈਂਡਸ ਤੇ ਫੈਮਲੀਜ਼ ਦੇ ਨਾਲ ਜ਼ਰੂਰ ਦੇਖਣ ਜਾਇਓ ਸੂਹੇ ਵੇ ਚੀਰੇ ਵਾਲਿਆ ਅਕਤੂਬਰ 10 ਨੂੰ। ਤੁਹਾਨੂੰ ਬਹੁਤ ਪਸੰਦ ਆਊਗੀ, ਤੁਸੀਂ ਬਹੁਤ ਖੁਸ਼ ਹੋਵੋਗੇ ਫਿਲਮ ਦੇਖ ਕੇ। ਹਾਂਜੀ।
ਤਾਂ ਵੀਰ ਜੀ, ਇੱਕ ਨਵੀਂ ਜੋੜੀ ਸਾਡੀ ਇੰਡਸਟਰੀ ਨੂੰ ਮਿਲ ਗਈ ਹੈ, ਹਨਾ, ਤੇ ਇਹਨਾਂ ਦੋਨਾਂ ਦੀ ਜੋੜੀ ਵਾਸਤੇ ਕੋਈ ਗਾਣਾ ਡੈਡੀਕੇਟ ਕਰਨਾ ਚਾਹੋ? ਜੇ ਮੈਂ ਆਖਾਂ ਤੇ ਉੱਤੇ ਮੈਂ, ਕਿਉਂਕਿ ਮੇਰਾ ਪਰਸਨਲ ਫੇਵਰੇਟ ਹੈ।
ਮੈਂ ਉਹੀ ਸੁਣਾ ਦਿੰਦਾ।
ਜੀ ਜੀ ਜੀ।
ਤੂੰ ਮੈਂ ਅਧੂਰੇ ਹੁੰਨੇ ਆ ਪੂਰੇ ਇੱਕ ਦੂਜੇ ਦੇ ਸੰਗ, ਕਲੀਆਂ ਨੂੰ ਮਹਿਕਣ ਭੁੱਲ ਜਾਂਦਾ ਏ, ਫੁੱਲਾਂ ਦਾ ਚੋ ਜਾਂਦਾ ਰੰਗ। ਸਾਨੂੰ ਇਉਂ ਕਾਇਨਾਤ ਨਿਹਾਰੇ, ਹੋਈਏ ਰਾਜਾ ਰਾਣੀ ਜਿਵੇਂ ਦੇਸ ਦੇ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨਿਉ ਕੇ ਸਾਨੂੰ ਵੇਖਦੇ, ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨਿਉ ਕੇ ਸਾਨੂੰ ਵੇਖਦੇ।
ਸਾਰੇ ਖੜ ਕੇ ਮੈਨੂੰ ਲੱਗਦਾ ਇੱਕਦਮ ਸ਼ਾਂਤ ਹੋ ਗਏ ਸਾਰੇ। ਕਿੰਨਾ ਮਜ਼ਾ ਆਇਆ ਹੋਏਗਾ ਦੋਨੋਂ ਆਸੇ-ਪਾਸੇ ਗਾਣੇ ਸੁਣਨ ਦਾ ਮਾਹੌਲ ਸਾਰਾ। ਫਿਲਮ ਦੇ ਸ਼ੂਟਿੰਗ ਦੇ ਵਿੱਚ ਇਦਾਂ ਦਾ ਮਾਹੌਲ ਬਹੁਤ ਘੱਟ ਦੇਖਣ ਨੂੰ ਮਿਲਦਾ ਜਦੋਂ ਇੰਨੇ ਸੋਹਣੇ ਗਾਣੇ ਸੁਣਨ ਨੂੰ ਮਿਲਦੇ ਹੋਣ।
ਹਾਂਜੀ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ।
ਇੱਕ ਤਾਂ ਸਟ੍ਰੈਸ ਸਾਈਡ ਤੇ ਵੈਸੇ ਹੀ ਹੋ ਗਿਆ ਹੋਣਾ। ਕਿਹੜਾ ਫੇਵਰੇਟ ਗਾਣਾ ਲੱਗਦਾ ਤੁਹਾਨੂੰ?
ਜਿਹੜਾ ਇਹਨਾਂ ਨੇ ਹੁਣੀ ਗਾਇਆ, ਇਹ ਮੈਨੂੰ ਸਭ ਤੋਂ ਬੈਸਟ ਲੱਗਦਾ ਇਹਨਾਂ ਦਾ ਗਾਣਾ।
ਜੀ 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 ਜੀ।
ਹਾਂਜੀ, ਸਭ ਤੋਂ ਵਧੀਆ ਹੀ ਗਾਣਾ ਹੈ।
ਤਾਂ ਦੇਖੋ, ਸਟਾਰ ਕਾਸਟ ਦੇ ਵੱਲੋਂ ਜਿਹੜੀ ਗੱਲ ਦੱਸੀ ਗਈ ਵੀ ਫਿਲਮ ਦੌਰਾਨ ਵੀ ਜਿਹੜਾ ਇਹਨਾਂ ਨੇ ਇੰਜੋਏ ਕੀਤਾ, ਔਰ ਖਾਸ ਕਰਕੇ ਇਸ ਫਿਲਮ ਦਾ ਟਾਈਟਲ ਟੈਗ ਤੁਸੀਂ ਸੁਣੋ ਵੀ ਇੱਕ ਫੋਕ ਤੋਂ ਚੱਕਿਆ ਗਿਆ ਕਿ ਕਿਵੇਂ ਜਿਹੜੇ ਦੋਨੋਂ ਲਹਿੰਦਾ ਤੇ ਚੜ੍ਹਦਾ ਪੰਜਾਬ ਦੀ ਇੱਕ ਕਹਾਣੀ ਦੱਸੀ ਗਈ ਹੈ, ਪਿਆਰ ਦੀ ਕਹਾਣੀ ਹੈ ਤੇ ਰੋਮਾਂਟਿਕ ਫਿਲਮਸ ਨੂੰ ਵੈਸੇ ਹੀ ਬਹੁਤ ਜ਼ਿਆਦਾ ਪਿਆਰ ਮਿਲਦਾ। ਨਿਰਵੈਰ ਪੰਨੂ ਦੀ ਸਿੰਗਿੰਗ ਜਿਹੜੀ ਹੈ, ਉਹਨਾਂ ਦੇ ਜਿਹੜੇ ਗਾਣੇ ਹੈ, ਉਹ ਬਹੁਤ ਜ਼ਿਆਦਾ ਪਿਆਰ ਮਿਲਦਾ ਕਿਉਂਕਿ ਉਹ ਹਮੇਸ਼ਾ ਇੱਕ ਕਹਿ ਲਓ ਵੀ ਜਿਹੜੇ ਆਸ਼ਿਕ ਹੁੰਦੇ ਆ ਨਾ, ਉਹ ਜ਼ਿਆਦਾ ਸੁਣਦੇ ਨੇ ਤੇ ਇਹਨਾਂ ਦੇ ਗਾਣੇ ਵੀ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਤਾਂ ਇਹ ਤੁਸੀਂ ਦੇਖੋ ਵੀ ਫਿਲਮ ਜਿਹੜੀ ਜਲਦ ਰਿਲੀਜ਼ ਹੋਣ ਵਾਲੀ ਹੈ, ਖੂਬ ਪਿਆਰ ਦਿਓ ਫਿਲਮ ਨੂੰ। ਇੱਕ ਉਹਨਾਂ ਦਾ ਡੈਬਿਊ ਹੈ ਤੇ ਮੈਮ ਨਾਲ ਨਜ਼ਰ ਆ ਰਹੀ ਹੈ, ਜੋੜੀ ਨੂੰ ਪਿਆਰ ਦਿਓ ਤੇ ਵੀਰ ਸਿੰਘ ਨੇ ਜਿਹੜੇ ਉਹਨਾਂ ਵੱਲੋਂ ਲਿਖੀ ਗਈ ਹੈ, ਜਿਨ੍ਹਾਂ ਨੂੰ ਗਾਣਿਆਂ ਤੋਂ ਇੰਨਾ ਪਿਆਰ ਮਿਲਿਆ ਤਾਂ ਸੋਚੋ ਫਿਲਮ ਦੇਖਣ ਵਾਸਤੇ ਲੋਕ ਕਿੰਨੇ ਜ਼ਿਆਦਾ ਐਕਸਾਈਟਿਡ ਹੋਣਗੇ। 10 ਅਕਤੂਬਰ ਨੂੰ ਰਿਲੀਜ਼ ਹੋਣ ਵਾਲੀ ਹੈ ਸਿਨੇਮਾ ਘਰਾਂ ਦੇ ਵਿੱਚ, ਜਲਦ ਤੋਂ ਜਲਦ ਦੇਖ ਕੇ ਆਪਣੇ ਰਿਵਿਊ ਸਾਡੇ ਨਾਲ ਸਾਂਝੇ ਕਰਿਓ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਪ੍ਰਭਲੀਨ ਕੌਰ।